ਮੌਤਾਂ ਨਾ ਜੀ ਪਹਿਲੇ ਦੇਣੀ ਹੋ ਗਈਆਂ ਸੀ ਮੌਤਾਂ ਨੂੰ ਦਬਾਇਆ ਗਿਆ ਲੁਕੋਇਆ ਗਿਆ ਪਹਿਲਾਂ ਪੋਸਟਮਾਰਟਮ ਨਹੀਂ ਕਰਾਏ ਗਏ ਸਰਕਾਰ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਸੱਚ ਸਾਹਮਣੇ ਨਾ ਆਵੇ ਕਿਉਂਕਿ ਇੱਕਦامی ਮੌਤਾਂ ਫਿਰ ਵੱਧ ਗਈਆਂ 10 ਤੋਂ ਗਿਣਤੀ ਵੱਧ ਗਈ ਉਸ ਗੱਲ ਦਾ ਮੀਡੀਆ ਨੇ ਤੁਸੀਂ ਸਾਰਿਆਂ ਨੇ ਸੰਗਿਆਨ ਲਿਆ ਤਾਂ ਇਸ ਗੱਲ ਦੀ ਚਰਚਾ ਹੋਈ ਔਰ ਉਸ ਤੋਂ ਬਾਅਦ ਵੀ ਜਦੋਂ ਮੈਂ ਆਈਸੀਯੂ 'ਚ ਵੀ ਗਿਆ ਉਹ ਵਿਚਾਰੇ ਬੰਦੇ ਨਹੀਂ ਸੀ ਉਹਨਾਂ ਨੂੰ ਇਕੱਲਾ ਵੈਂਟੀਲੇਟਰ ਤੇ ਪਾਇਆ ਸੀ ਸਿਰਫ ਇਸ ਲਈ ਕਿ ਜੇ ਇਕੱਠੇ ਲਾਣ ਦਾਂਗੇ ਤੇ ਰੌਲਾ ਵੱਧ ਸਕਦਾ ਹੈ ਇਸ ਲਈ ਇਹ ਮੌਤਾਂ ਬਹੁਤ ਵੱਡੀ ਗਿਣਤੀ 'ਚ ਹੋ ਚੁੱਕੀਆਂ ਸੀ ਉਹ ਸੱਚ ਨੂੰ ਲੁਕੋਇਆ ਜਾ ਰਿਹਾ ਸੀ ਇਹ ਸਰਕਾਰ ਇਸ ਤੋਂ ਹੀ ਗੁਨਾਹਗਾਰ ਹੈ ਔਰ ਕੱਲ ਵੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਐਮਐਲਏ ਜੋ ਟੌਂਗ ਸਾਹਿਬ ਦੇ ਨੇੜੇੋਂ ਜਿਹੜੇ ਉਹ ਲੈ ਕੇ ਆ ਰਹੇ ਆ ਇਹ ਗੱਲ ਸਚਾਈ ਹੈ ਔਰ ਇਹ ਘਰ ਘਰ ਦੀ ਕਹਾਣੀ ਹੈ ਪੰਜਾਬ ਦੀ ਕਹਾਣੀ ਹੈ ਜਿਹੜੇ ਇਸ਼ਤਿਹਾਰ 'ਚ ਇਕੱਲਾ ਇਹ ਸਰਕਾਰ ਵਿਸ਼ਵਾਸ ਰੱਖ ਰਹੀ ਆ ਸਾਰਾ ਕੁਝ ਪੀਆਰ ਐਕਸਰਸਾਈਜ਼ ਆ ਮੀਡੀਆ ਦੀ ਐਕਸਰਸਾਈਜ਼ ਆ ਅਸਲੀਅਤ ਗਰਾਊਂਡ ਜ਼ੀਰੋ ਤੇ ਹਾਲਾਤ ਕੋ ਸ਼ੋਰ ਨੇ ਇਹ ਕੇਵਲ ਤੇ ਕੇਵਲ ਜਦ ਕੋਈ ਇਹ ਹਾਦਸਾ ਹੋ ਜਾਂਦਾ ਉਦੋਂ ਰਿਐਕਸ਼ਨ ਵਜੋਂ ਅਸੀਂ 20 ਫੜ ਲਏ ਜੀ 18 ਫੜ ਲਏ ਇੱਕ ਡਰਾਮਾ ਰਚ ਕੇ ਕੰਮ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਮਗਰ ਜੋ ਹਾਲਾਤ ਪੰਜਾਬ ਦੇ ਲਾਅ ਆਰਡਰ ਨੂੰ ਲੈ ਕੇ ਨਸ਼ਿਆਂ ਨੂੰ ਲੈ ਕੇ ਬੜੇ ਗੰਭੀਰ ਨੇ ਔਰ ਉਹਦੇ ਲਈ ਸਿੱਧੇ ਜ਼ਿੰਮੇਵਾਰ ਭਗਵੰਤ ਮਾਨ ਔਰ ਹਰਪਾਲ ਚੀਮਾ ਹੋਰੀ ਦੇਖੋ ਮਜੀਠੇ ਲੋਕਾਂ ਦਾ ਉਹਨਾਂ ਦੀ ਜਿਹੜੀ ਇਕੱਠ ਹੈ ਉਹਨਾਂ ਦੀ ਹਿੰਮਤ ਦਾ ਉਹਨਾਂ ਦੇ ਜਜ਼ਬੇ ਦਾ ਜਿਹਦੇ ਅੱਗੇ ਸਰਕਾਰ ਨੂੰ ਝੁਕਣਾ ਪਿਆ ਨਹੀਂ ਤਾਂ ਸਰਕਾਰ ਨੇ ਤਾਂ ਹਲੇ ਤੱਕ ਮੁਆਵਜ਼ਾ ਹੀ ਨਹੀਂ ਕਦੇ ਦਿੱਤਾ ਨਾ ਸੰਗਰੂਰ ਚ ਨਹੀਂ ਦਿੱਤਾ ਮਗਰ ਮੁਆਵਜ਼ਾ ਕੀ ਇਸ ਗੱਲ ਦਾ ਹੱਲ ਹੈ ਜੇ ਰੋਕਥਾਮ ਪਹਿਲਾਂ ਕੀਤੀ ਗਈ ਹੁੰਦੀ ਤੇ ਇਹ ਹਾਲਾਤ ਹੀ ਨਾ ਪੈਦਾ ਹੁੰਦੇ ਕਿਸੇ ਪਰਿਵਾਰ ਦਾ ਕੀਮਤੀ ਜੀ ਇਸ ਪਾਨੀ ਸੰਸਾਰ ਨੂੰ ਛੱਡ ਕੇ ਜਾਂਦਾ ਨਾ ਸੋ ਜੋ ਅਸਲੀਅਤ ਤੁਹਾਡੇ ਸਾਹਮਣੇ ਬਣੇ ਆ ਉਹ ਬੜੇ ਚਿੰਤਾਜਨਕ ਨੇ ਔਰ ਸਰਕਾਰ ਬੁਰੀ ਤਰ੍ਹਾਂ ਫੇਲ